ਤੁਹਾਨੂੰ ਸਭ ਨੂੰ ਦੱਸਣਾ ਚਾਹੁੰਦੀ ਆ, ਇਹ ਰਮਨਦੀਪ ਮੰਗੂ ਮਾਠ ਇੱਕ ਇਹ ਨਿਹੰਗ ਨਹੀਂ ਆ। ਪਹਿਲੀ ਗੱਲ ਤਾਂ ਇਹ ਸਿੰਘ ਹੀ ਨਹੀਂ ਆ, ਦੂਜੀ ਗੱਲ ਇਹ ਨਿਹੰਗ ਨਹੀਂ। jalandhar ਦੇ ਵਿੱਚ ਮੈਂ ਵਾਧੂ ਕਾਨਫਰੰਸ ਕੀਤੀ, ਇਹਨਾਂ ਨੇ ਮੈਨੂੰ ਕੁੜੀ ਜਾਣ ਕੇ, ਹਰ ਵਾਰੀ ਮੈਨੂੰ ਕੁੜੀ ਜਾਣ ਕੇ ਇਹਨਾਂ ਨੇ ਮੇਰੀ ਆਵਾਜ਼ ਨੂੰ ਦਬਾਇਆ। ਰਮਨਦੀਪ ਨੇ ਮੇਰੇ ਉੱਪਰ ਨਜਾਇਜ਼ ਪਰਚਾ ਕਰਾਇਆ ਸੀ ਮੇਰੀ ਵੀਡੀਓ ਕੱਟ ਕੇ। ਉਸ ਗੰਦੇ ਬਾਬੇ ਨੇ ਨਾ ਇਹ ਸਾਰਾ ਸ਼ੜਯੰਤਰ ਸਿੱਖ ਕੌਮ ਨੂੰ ਗੁੰਮਰਾਹ ਕਰਕੇ ਮੇਰੀ ਜ਼ਿੰਦਗੀ ਨੂੰ ਇਹਨੇ ਫਾਇਆ ਲਾਇਆ ਸੀ। ਬਾਬਾ ਅੰਕੁਰ ਨਰੂਲਾ, ਜਦੀ ਤੁਸੀਂ ਨਾਮ ਲੋਗੇ ਹੋ ਸਕਦਾ ਉਹ ਐਕਸ਼ਨ ਤੁਹਾਡੇ ਉੱਪਰ ਵੀ ਲਵੇ, ਮੈਂ ਮੂੰਹ 'ਚ ਕਹਿੰਦੀ ਹਾਂ। ਸਹਿਜ ਅਰੋੜਾ, ਤੈਨੂੰ ਤਾਂ ਮੈਂ ਕਲੀਨ ਸ਼ੇਵ ਕਰਾਉਣਾ, ਚੱਲ ਤੇਰੀ ਜਨਾਨੀ ਆ, ਪਰ ਤੂੰ ਏਦਾਂ ਦਾ ਰਾਸਲੀਲਾ ਨਹੀਂ ਕਰ ਸਕਦਾ। ਇਹਨਾਂ ਨੇ ਭਾਜੀ 70% ਆਦਮੀ ਤੀਵੀਂ ਬੈਡਰੂਮ 'ਚ ਏਦਾਂ ਵੀਡੀਓ ਬਣਾਉਂਦੇ, ਇਹਨਾਂ ਦੀ ਮਾਂ ਕਹਿੰਦੀ ਆ। ਜਿਹਦੀ ਮਾਂ ਏਦਾਂ ਕਹਿੰਦੀ ਹੋਗੀ ਤੇ ਸਹਿਜ ਅਰੋੜਾ ਕਿੱਦਾਂ ਦਾ ਜ਼ਾਇਆ ਹੋਊਗਾ, ਉਹ ਮੈਂ ਪੁੱਛਦੀ ਹਾਂ। ਗੁਰਪ੍ਰੀਤ ਕੌਰ, ਉਹ ਲੱਗਦੀ ਕਿਹੜੇ ਐਂਗਲ ਤੋਂ ਸਿੰਘਣੀ ਲੱਗਦੀ ਆ, ਕਿਹੜੇ ਐਂਗਲ ਤੋਂ ਸਿੰਘਣੀ ਲੱਗਦੀ ਆ? ਗੁਰਪ੍ਰੀਤ ਕੌਰ ਤੂੰ ਬਾਹਰ ਆ, ਕਿਉਂ ਨਹੀਂ ਆਂਦੀ? ਤੈਨੂੰ ਮੈਂ ਲੈ ਕੇ ਆਉਂਗੀ ਔਰ ਦੇਖੂੰਗੀ ਤੇਰੇ ਉੱਪਰ ਪਰਚਾ ਕਿੱਦਾਂ ਨਹੀਂ ਹੁੰਦਾ। ਤੂੰ ਮੈਨੂੰ ਡੀਸੀ ਆਫਿਸ ਤੋਂ ਬਾਹਰ ਚੱਕਿਆ, ਮੈਂ ਤਾਂ ਕੋਈ ਕ੍ਰਾਈਮ ਨਹੀਂ ਕੀਤਾ ਸੀ, ਮੈਂ ਆਪਣੇ ਰਾਈਟਸ ਵਾਸਤੇ ਖੜੀ ਸੀ, ਅੱਜ ਵੀ ਰਾਈਟਸ ਵਾਸਤੇ ਖੜੀ ਹਾਂ। ਤੈਨੂੰ ਅੱਜ ਯਾਦ ਆ ਰਿਹਾ ਕਿ ਉਹ 50,000 ਦੀ ਮੰਗ ਕਰਦਾ? ਉਹ ਤਾਂ ਪਹਿਲੇ ਤੋਂ ਹੀ ਪੈਸੇ ਮੰਗ ਕੇ ਉਹਨੇ ਬਹੁਤ ਕੁਝ ਕੀਤਾ। ਪੈਸੇ ਲੈ ਕੇ ਮੇਰੇ ਉੱਪਰ ਉਹਨੇ ਕ੍ਰਿਸ਼ਨਾ ਤੋਂ ਪੈਸੇ ਲੈ ਕੇ ਉਹਨੇ ਮੇਰੇ ਉੱਪਰ ਨਾਜਾਇਜ਼ ਪਰਚੇ ਕੀਤੇ। ਤੂੰ ਕਿਹੜਾ ਹੈ ਜਿਹੜੀ ABCD ਸਹਿਜ ਅਰੋੜਾ ਤੂੰ ਪੜ੍ਹਾਉਣਾ ਚਾਹੁੰਦਾ ਨਾ? ਮੈਂ ਤਾਂ ਬਹੁਤ ਪਹਿਲਾਂ ਸਾਰੀ ਦੁਨੀਆ ਨੂੰ ਸੱਚ ਦਿਖਾਇਆ, ਉਦੋਂ ਦੁਨੀਆ ਅੰਨੀ ਸੀਗੀ।
ਮੈਮ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਮੈਂ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਹੋਰ ਵੀ ਟੀਮ ਨੂੰ ਮੈਂ ਇਨਵਾਈਟ ਕਰਦੀ ਹਾਂ ਤਾਂ ਜੋ ਸੱਚ ਨੂੰ ਲਿਆਇਆ ਜਾ ਸਕੇ, ਕਿਉਂਕਿ ਇਹ punjab ਦਾ ਮਾਹੌਲ ਖਰਾਬ ਕਰ ਰਹੇ ਆ। ਸਹਿਜ ਅਰੋੜਾ ਸਾਰੀ ਦੁਨੀਆ ਜਾਣਦੀ ਆ, ਗੁਰਪ੍ਰੀਤ ਕੌਰ ਨੂੰ ਕਿਉਂ ਨਹੀਂ ਬਾਹਰ ਕੱਢਦਾ? ਮੈਂ ਉਦੋਂ ਡੀਸੀ ਆਫਿਸ ਦੇ ਬਾਹਰ ਰਾਤ ਨੂੰ ਧਰਨਾ ਲਾਇਆ ਸੀਗਾ, ਉੱਥੋਂ ਪੁਲਿਸ ਨੂੰ ਇਹ ਮੈਨੂੰ ਚੱਕਿਆ। ਮੈਂ ਜਾਣਦੀ ਹਾਂ ਤੇਰੇ ਨਾਲ ਕਿਹੜਾ ਬਾਬਾ ਹੈ, ਪਰ ਇਹਦਾ ਮੈਂ ਉਜਾਗਰ ਇੱਕ ਟਾਈਮ 'ਚ ਕਰਨਾ ਹੈ, ਠੀਕ ਹੈ। ਹਰ ਵਾਰੀ ਮੈਂ ਬਾਬੇ ਦਾ ਨਾਮ ਲਿਆ ਹੈ, ਬੜੀ ਤਕਲੀਫ ਹੋਈ, ਬਾਬੇ ਦੇ ਬੱਚਿਆਂ ਨੇ ਮੈਨੂੰ 295 ਇਹ ਕਰਤੀ, ਮੈਂ ਡਰੀ ਨਹੀਂ। ਅੱਜ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ, ਮੈਂ ਸਮੁੱਖ ਸਾਰੇ ਹਿੰਦੁਸਤਾਨ ਨੂੰ ਤੁਹਾਡੀ ਮੀਡੀਆ ਦੇ ਰਾਹੀਂ ਤੁਹਾਨੂੰ ਸਭ ਨੂੰ ਦੱਸਣਾ ਚਾਹੁੰਦੀ ਹਾਂ, ਇਹ ਰਮਨਦੀਪ ਮੰਗੂ ਮਾਠ ਇੱਕ ਇਹ ਨਿਹੰਗ ਨਹੀਂ ਆ। ਪਹਿਲੀ ਗੱਲ ਤਾਂ ਇਹ ਸਿੰਘ ਹੀ ਨਹੀਂ ਆ, ਦੂਜੀ ਗੱਲ ਇਹ ਨਿਹੰਗ ਨਹੀਂ ਆ, ਠੀਕ ਹੈ। ਹੋਰ ਇਹਦਾ ਖੁਲਾਸਾ ਕਰਨ ਵਾਸਤੇ ਮੈਂ ਆਪਣੇ ਪ੍ਰੂਫ ਵੀ ਰੱਖੇ ਆ, ਠੀਕ ਹੈ। ਮੈਂ ਲੁਧਿਆਣੇ ਆਈ ਹਾਂ ਤੇ ਹੋ ਸਕਦਾ ਹੈ ਮੈਂ ਕੱਲ੍ਹ ਵੀ ਰਵਾਂ, ਠੀਕ ਹੈ ਨਾ। ਤੁਹਾਡੇ ਮੀਡੀਆ ਦੇ ਰਾਹੀਂ ਮੈਂ ਦੱਸਣਾ ਚਾਹੁੰਦੀ ਹਾਂ, ਹੋਰ ਵੀ ਮੀਡੀਆ ਮੈਂਬਰਸ ਨੂੰ ਦੱਸਣਾ ਚਾਹੁੰਦੀ ਹਾਂ ਕਿ ਪਹਿਲਾਂ ਵੀ ਮੈਂ ਕਾਨਫਰੰਸ ਕੀਤੀ jalandhar ਦੇ ਵਿੱਚ, ਮੈਂ ਵਾਧੂ ਕਾਨਫਰੰਸ ਕੀਤੀ। ਇਹਨਾਂ ਨੇ ਮੈਨੂੰ ਕੁੜੀ ਜਾਣ ਕੇ, ਹਰ ਵਾਰੀ ਮੈਨੂੰ ਕੁੜੀ ਜਾਣ ਕੇ ਇਹਨਾਂ ਨੇ ਮੇਰੀ ਆਵਾਜ਼ ਨੂੰ ਦਬਾਇਆ ਹਮੇਸ਼ਾ। ਮੈਨੂੰ ਕੁੜੀ ਜਾ, ਮੇਰੇ ਕੋਲ ਹੋਰ ਕੋਈ ਸਾਧਨ ਨਹੀਂ ਆ, ਤੁਹਾਡੀ ਮੀਡੀਆ ਦੇ ਸਿਵਾ ਮੇਰਾ ਕੋਈ ਸਾਧਨ ਨਹੀਂ ਆ ਕਿ ਮੇਰੀ ਆਵਾਜ਼, ਮੇਰੀ ਸੱਚਾਈ ਤੁਹਾਡੇ ਤੱਕ ਪਹੁੰਚ ਸਕੇ। ਅੱਜ ਮੈਂ ਪ੍ਰੂਫ ਨਾਲ ਗੱਲ ਦੱਸਦੀ ਹਾਂ, ਰਮਨਦੀਪ ਦੇ ਵਾਸਤੇ ਆ ਬੈਠੇ ਆ ਬਾਬਾ ਜੀ, ਇਹਨਾਂ ਤੋਂ ਪੁੱਛੋ ਇਹ ਬੈਠੇ ਆ ਪ੍ਰਗਟ ਸਿੰਘ ਜੀ ਬਾਬਾ ਜੀ, ਜਿਨ੍ਹਾਂ ਨੇ ਰਮਨਦੀਪ ਨੇ ਮੇਰੇ ਉੱਪਰ ਨਜਾਇਜ਼ ਪਰਚਾ ਕਰਾਇਆ ਸੀ, ਮੇਰੀ ਵੀਡੀਓ ਕੱਟ ਕੇ, ਮੇਰੀ ਵੀਡੀਓ ਨੂੰ ਕੱਟਿਆ, ਕੱਟ ਕੇ ਇਹਨੇ ਬਾਬੇ ਦੇ, ਮੈਂ ਉਸ ਬਾਬੇ ਦਾ ਨਾਮ ਨਹੀਂ ਲੈਣਾ, ਕਿਉਂਕਿ ਉਹ ਬਾਬੇ ਨੇ ਧਰਮਾਂਤਰਨ ਕਰਨ ਦਾ, ਸਿੱਖਾਂ ਨੂੰ ਭੰਨਣ ਦਾ, ਸਿੱਖ ਧਰਮ ਨੂੰ ਖਰਾਬ ਕਰਨ ਵਾਸਤੇ ਉਸ ਗੰਦੇ ਬਾਬੇ ਨੇ ਨਾ ਇਹ ਸਾਰਾ ਸ਼ੜਯੰਤਰ ਸਿੱਖ ਕੌਮ ਨੂੰ ਗੁੰਮਰਾਹ ਕਰਕੇ ਮੇਰੀ ਜ਼ਿੰਦਗੀ ਨੂੰ ਇਹਨੇ ਫਾਹਾ ਲਾਇਆ ਸੀਗਾ।
ਕਿਹੜੇ ਬਾਬੇ ਨੇ?
ਬਾਬਾ ਅੰਕੁਰ ਨਿਰੂਲਾ। ਜਦੀ ਤੁਸੀਂ ਨਾਮ ਲੋਗੇ, ਹੋ ਸਕਦਾ ਉਹ ਐਕਸ਼ਨ ਤੁਹਾਡੇ ਉੱਪਰ ਵੀ ਲਵੇ, ਮੈਂ ਮੂੰਹ 'ਚ ਕਹਿੰਦੀ ਆ, ਠੀਕ ਹੈ? ਪਰ ਮੈਨੂੰ ਉਸ ਰੱਬ ਦੇ ਉੱਪਰ, ਮੈਂ ਵਨੀਤ ਕੌਰ ਆ, ਇੱਕ ਕੌਰ ਸਦਾ ਸੱਚ ਬੋਲਦੀ ਆ ਤੇ ਮੈਂ ਸੱਚਾਈ ਵਾਸਤੇ ਬੋਲ ਰਹੀ। ਰਮਨਦੀਪ ਨਿਹੰਗ ਨਹੀਂ ਆ, ਇਹਦੇ ਚੱਕਰਵਿਊ 'ਚ ਨਾ ਪਾਓ। ਜਿਹੜੇ ਉਹਨੂੰ ਗੁੱਡ ਜੌਬ ਕਹਿ ਰਹੇ ਆ ਨਾ, ਉਹਦਾ ਗੁੱਡ ਜੌਬ ਦੇ ਕਾਰਨਾਮੇ, ਉਹ ਚੋਰ ਆ, ਉਹ ਹੈਗਾ ਨਸ਼ੇੜੀ, ਸਿਰੇ ਦਾ ਨਸ਼ੇੜੀ ਆ। ਉਹ ਰਮਨਦੀਪ ਬੱਕਰੀ ਆ, ਉਸ ਬੱਕਰੀ ਪੂਰਾ ਅੰਮ੍ਰਿਤਸਰ ਇੱਥੇ ਬੈਠੀ, ਅੰਮ੍ਰਿਤਸਰ ਦੀ ਫੌਜ ਦੇ ਮੁਖੀਆ ਬੈਠੇ ਆ, ਠੀਕ ਹੈ, ਹੈਗੀ ਆ ਫੌਜ। ਉਹ ਕਿਹੜਾ ਐਂਗਲ ਹੈ? ਉਹ ਹੈਗਾ ਇੱਕ ਨੰਬਰ ਦਾ ਚੋਰ ਇਨਸਾਨ, ਠੀਕ ਹੈ? ਇਹਨੇ ਬਾਜ ਚੋਰੀ ਕੀਤਾ, ਇਹ ਕੁੜੀਆਂ ਨੂੰ, ਤੁਸੀਂ ਵਿਸ਼ਵਾਸ ਕਰੋ, ਛੋਟੀ ਕੁੜੀ ਨੂੰ ਵੀ ਇਹਨੇ, ਮਤਲਬ ਇਹਨੂੰ ਨਿਹੰਗ ਸਿੰਘਾਂ ਨੇ ਬਹੁਤ, ਮਤਲਬ ਕੁੜੀ ਨੂੰ ਕਿਡਨੈਪ ਕੀਤਾ ਇਹਨੂੰ ਨਿਹੰਗ ਸਿੰਘ। ਮੇਰੇ ਕੋਲ ਬਹੁਤ ਕੁਝ ਹੈਗਾ ਹੈ ਜੋ ਕਿ ਮੈਂ ਪ੍ਰੈਸ ਕਾਨਫਰੰਸ 'ਚ ਬੋਲ ਚੁੱਕੀ ਹਾਂ। ਮੈਂ ਹੁਣ ਬੋਲਣਾ ਨਹੀਂ ਆ, ਤੈਨੂੰ ਮੈਂ ਲੀਗਲ ਨੋਟਿਸ ਦੇਣੀ ਆ। ਰਮਨਦੀਪ, ਤੂੰ ਘੱਟ ਨਹੀਂ ਆ। ਤੁਸੀਂ ਰਮਨਦੀਪ ਹੋਇਆ, ਸਹਿਜ ਅਰੋੜਾ, ਤੈਨੂੰ ਤਾਂ ਮੈਂ ਕਲੀਨ ਸ਼ੇਵ ਕਰਾਉਣਾ। ਚੱਲ ਤੂੰ ਪੱਗ ਹਟਾ ਦੇ ਆਪਣੀ, ਕਿਉਂਕਿ ਤੂੰ ਸਿੱਖ ਕੌਮ ਨੂੰ ਤੂੰ ਕਹਿੰਦਾ ਹੈ ਨਾ ਮੇਰੀ ਜਨਾਨੀ ਆ, ਮੈਂ ਕੁਝ ਵੀ ਕਰ ਸਕਦਾ। ਤੇਰੀ ਜਨਾਨੀ ਆ, ਪਰ ਤੂੰ ਇਦਾਂ ਦਾ ਰਾਸਲੀਲਾ ਨਹੀਂ ਕਰ ਸਕਦਾ। ਤੂੰ ਇਦਾਂ ਦੀ ਰਾਸਲੀਲਾ, ਦੁਨੀਆ ਦਾ ਕੋਈ ਵੀ ਪਤੀ ਪਤਨੀ, ਇਹ ਲੋਕ, ਇਹਨਾਂ ਨੇ ਭਾਜੀ 70% ਆਦਮੀ ਤੀਵੀਂ ਬੈਡਰੂਮ 'ਚ ਇਦਾਂ ਵੀਡੀਓ ਬਣਾਉਂਦੇ। ਇਹਨਾਂ ਦੀ ਮਾਂ ਕਹਿੰਦੀ ਹੈ, ਜਿਹਦੀ ਮਾਂ ਇਦਾਂ ਕਹਿੰਦੀ ਹੋਗੀ ਤੇ ਸਹਿਜ ਅਰੋੜਾ ਕਿੱਦਾਂ ਦਾ ਜ਼ਾਇਆ ਹੋਊਗਾ, ਉਹ ਮੈਂ ਪੁੱਛਦੀ ਹਾਂ, ਠੀਕ ਹੈ? ਇਹਨਾਂ ਨੇ ਗੁਰਪ੍ਰੀਤ ਕੌਰ, ਉਹ ਲੱਗਦੀ ਕਿਹੜੇ ਐਂਗਲ ਤੋਂ ਸਿੰਘਣੀ ਲੱਗਦੀ ਆ? ਕਿਹੜੇ ਐਂਗਲ ਤੋਂ ਸਿੰਘਣੀ ਲੱਗਦੀ ਆ? ਗੁਰਪ੍ਰੀਤ ਕੌਰ, ਤੂੰ ਬਾਹਰ ਆ, ਕਿਉਂ ਨਹੀਂ ਆਂਦੀ? ਤੈਨੂੰ ਮੈਂ ਲੈ ਕੇ ਆਉਂਗੀ ਔਰ ਦੇਖੂੰਗੀ ਤੇਰੇ ਉੱਪਰ ਪਰਚਾ ਕਿੱਦਾਂ ਨਹੀਂ ਹੁੰਦਾ। ਤੂੰ ਮੈਨੂੰ ਡੀਸੀ ਆਫਿਸ ਤੋਂ ਬਾਹਰ ਚੱਕਿਆ, ਮੈਂ ਤਾਂ ਕੋਈ ਕ੍ਰਾਈਮ ਨਹੀਂ ਕੀਤਾ ਸੀ, ਮੈਂ ਆਪਣੇ ਰਾਈਟਸ ਵਾਸਤੇ ਖੜੀ ਸੀ, ਅੱਜ ਵੀ ਰਾਈਟਸ ਵਾਸਤੇ ਖੜੀ ਹਾਂ। ਤੁਸੀਂ ਲੋਕਾਂ ਨੇ ਸਿੱਖ ਪੰਥ ਨੂੰ ਗੁੰਮਰਾਹ ਕੀਤਾ, ਤੁਸੀਂ ਲੋਕ ਹੈਗੇ ਆ ਇਦਾਂ ਦੇ। ਤੇ ਮੈਂ ਸਾਰੀ ਸਮਝ, ਮੈਂ ਜ਼ਿਆਦਾ ਨਹੀਂ ਅੱਜ ਬੋਲਣਾ, ਬਸ ਇੰਨਾ ਮੈਂ ਬੋਲਣਾ, ਇਹ ਸਿੱਖ ਧਰਮ ਨੂੰ ਟਾਰਗੇਟ ਕਰਦੇ ਆ ਔਰ ਇਹਨਾਂ ਵਿੱਚ ਜਿਹੜਾ ਟਾਰਗੇਟ, ਇਹ ਸਿੱਖ ਧਰਮ ਨੂੰ ਜਿਹੜਾ ਟਾਰਗੇਟ ਕਰ ਰਿਹਾ, ਉਹ ਇੱਕ ਇੱਕ ਬਾਬਾ ਹੈਗਾ ਹੈ, ਉਹ ਅੰਕੁਰ ਨਿਰੂਲਾ ਹੈ। ਪਰ ਮੈਂ ਲੈਣਾ ਨਹੀਂ ਚਾਹੁੰਦੀ ਇਹਦਾ ਨਾਮ। ਤੈਨੂੰ ਮੈਂ ਲੀਗਲ ਦੇਖੂੰਗੀ, ਲੀਗਲ ਦੇਖਣਾ ਹੈ, ਲੀਗਲ ਦੇਖੂੰਗੀ। ਤੂੰ ਆ ਗੰਦਾ, ਪੰਜਾਬੀਆਂ ਵਿੱਚ ਸਿੱਖ ਕੌਮ ਨੂੰ ਭੰਨਦੇ ਆ ਤੁਸੀਂ, ਸਿੱਖ ਕੌਮ ਨੂੰ ਥੱਲੇ ਲਾਉਂਦੇ ਆ। ਅੱਜ ਪੂਰੀ ਰਮਨਦੀਪ, ਅੱਜ ਸਹਿਜ ਅਰੋੜਾ ਤੋਂ ਮੈਂ ਇੱਕ ਕੁਐਸਚਨ ਪੁੱਛਣਾ ਚਾਹੁੰਦੀ ਆ, ਤੈਨੂੰ ਅੱਜ ਯਾਦ ਆ ਰਿਹਾ ਕਿ ਉਹ 50,000 ਦੀ ਮੰਗ ਕਰਦਾ? ਉਹ ਤਾਂ ਪਹਿਲੇ ਤੋਂ ਹੀ ਪੈਸੇ ਮੰਗ ਕੇ ਉਹਨੇ ਬਹੁਤ ਕੁਝ ਕੀਤਾ, ਪੈਸੇ ਲੈ ਕੇ ਮੇਰੇ ਉੱਪਰ ਉਹਨੇ ਕ੍ਰਿਸ਼ਨਾ ਤੋਂ ਪੈਸੇ ਲੈ ਕੇ ਉਹਨੇ ਮੇਰੇ ਉੱਪਰ ਨਾਜਾਇਜ਼ ਪਰਚੇ ਕੀਤੇ, ਮੇਰੀ ਵੀਡੀਓ ਨੂੰ ਕੱਟ ਕੱਟ ਕੇ। ਅੱਜ ਉਹਨਾਂ ਨੂੰ ਪਤਾ ਲੱਗਿਆ ਤੂੰ ਕਿਹੜਾ ਹੈ। ਜਿਹੜੀ ABCD ਸਹਿਜ ਅਰੋੜਾ ਤੂੰ ਪੜ੍ਹਾਉਣਾ ਚਾਹੁੰਦਾ ਨਾ, ਮੈਂ ਤਾਂ ਬਹੁਤ ਪਹਿਲਾਂ ਸਾਰੀ ਦੁਨੀਆ ਨੂੰ ਸੱਚ ਦਿਖਾਇਆ, ਉਦੋਂ ਦੁਨੀਆ ਅੰਨੀ ਸੀਗੀ।
ਵਨੀਤ ਜੀ, ਤੁਸੀਂ ਬੜੇ ਵੱਡੇ ਜਿਹੜੇ ਆਰੋਪ ਲਗਾ ਰਹੇ ਹੋ, ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਇਹਨਾਂ ਦਾ?
ਭਾਜੀ, ਮੈਂ ਪ੍ਰੂਫ, ਤੁਹਾਨੂੰ ਕਿਹੜੇ ਪ੍ਰੂਫ ਚਾਹੀਦੇ ਮੈਨੂੰ ਦੱਸੋ, ਮੈਂ ਸਾਰੇ ਪ੍ਰੂਫ ਹੈਗੇ ਆ। ਤੁਸੀਂ ਵੀ
ਕਹਿੰਦੇ ਮੰਗੂ ਮੱਟ ਜਿਹੜਾ ਵਾ ਉਹ ਨਿਹੰਗ ਨਹੀਂ ਹੈਗਾ, ਕਾਫੀ ਟਾਈਮ ਤੋਂ ਜਿਹੜਾ ਨਿਹੰਗ ਬਾਣੇ ਦੇ ਵਿੱਚ ਉਹ ਕੰਮ ਕਰ ਰਿਹਾ, ਲੋਕ ਵੀ ਜਾਣਦੇ ਨੇ, ਤੁਸੀਂ ਵੀ ਜਾਣਦੇ ਹੋ। ਕੀ ਤੁਹਾਡੇ ਕੋਲੋਂ ਪ੍ਰੂਫ ਨੇ ਕਿ ਉਹ ਨਿਹੰਗ ਨਹੀਂ?
ਦੇਖੋ, ਇਹ ਮੇਰੇ ਕੋਲ ਐਸੇ ਪ੍ਰੂਫ ਹੈ ਨਾ, ਇਹ ਗੁੱਟ ਤੋੜਦਾ, ਠੀਕ ਹੈ, ਇਹਨੇ ਗੁੱਟ ਤੋੜਿਆ, ਠੀਕ ਹੈ। ਜਿਹੜੇ ਨਿਹੰਗ ਕੁਲਜੀਤ ਸਿੰਘ ਬਾਬਾ ਜੀ ਦੇ ਨਾਲ ਕੀ ਕੀਤਾ, ਨਿਹੰਗਾਂ ਨਾਲ ਇਹ ਕੀ ਕਰਦਾ ਨਾ, ਇੱਥੇ ਬੈਠੇ ਆ, ਮੈਨੂੰ ਬੋਲਣ ਦੀ ਲੋੜ ਨਹੀਂ। ਮੈਂ ਤੁਹਾਨੂੰ ਦੱਸੀ ਪ੍ਰੂਫ ਮੈਂ ਨਾਲ ਲੈ ਕੇ ਫਿਰਨ ਦੀ ਆ। ਇਹ ਤੋਂ ਵੱਡਾ ਪ੍ਰੂਫ ਤਾਂ ਨਹੀਂ ਹੋਊਗਾ ਨਾ। ਇਹ ਬਾਬਾ ਜੀ ਹੈਗੇ, ਇਹਨਾਂ ਤੋਂ ਪੁੱਛੋ, ਇਹਨਾਂ ਤੋਂ ਪੁੱਛੋ।
ਬਾਬਾ ਜੀ, ਕੀ ਅਜਿਹੀ ਮੰਗੂ ਮੱਟ ਨਾਲ ਤੁਹਾਡੀ ਅਜਿਹੀ ਕੀ ਕਹਿੰਦੇ ਬਾਜ ਚੋਰੀ ਕੀਤਾ ਵੈ, ਕੀ ਅਸਲ ਸੱਚਾਈ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਫੌਜ ਹੈ ਪਵਨਦੀਪ ਸਿੰਘ ਬਟਾਲੇ ਤੋਂ, ਉਹ ਉਹਨਾਂ ਦੇ ਨਾਲ ਇਹ ਨਾ ਕਿਤੇ ਹਰਿਦੁਆਰ ਵਾਲੇ ਪਾਸੇ ਗਏ ਨੇ, ਚਲ ਜਾਂਦੀ ਹੈ ਫੌਜ, ਉਹਨੇ ਕੋਲੋਂ ਇਹਨੇ ਬਾਜ ਖੋਇਆ, ਨਾਲੇ ਉਹਨੂੰ ਕੋਈ ਨਸ਼ੀਲੀ ਚੀਜ਼ ਦਿੱਤੀ ਹੈ ਦਵਾਈ, ਤੇ ਮੁੜ ਕੇ ਟ੍ਰੇਨ ਵਿੱਚ ਬਿਠਾ ਦਿੱਤਾ ਹੈ। ਉਹ 12-14 ਦਿਨ ਹਸਪਤਾਲ ਵਿੱਚ ਰਿਹਾ, ਮਰਨ ਦੇ ਕਿਨਾਰੇ ਬੈਠਾ ਸੀ। ਇਹਦੀ ਚੰਗੀ ਕਰਤੂਤ ਨਹੀਂ ਹੈ ਮੰਗੂ ਮੱਠ ਦੀ। ਬਾਕੀ ਦੂਜੀ ਗੱਲ, ਇਹ ਕਿਸੇ ਵੀ ਦਲ ਪੰਥ ਦਾ ਨਿਹੰਗ ਸਿੰਘ ਨਹੀਂ ਹੈ। ਤੇ ਬਾਕੀ ਸਾਰੇ ਆਪਾਂ ਜੋ ਦਲ ਪੰਥਾਂ ਦੇ ਨਿਹੰਗ ਸਿੰਘਾਂ ਦੇ ਮਤਲਬ ਜਥੇਦਾਰ ਸਾਹਿਬਾਨ ਨੇ, ਉਹਨਾਂ ਨੂੰ ਆਪਾਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਦਲ ਪੰਥ ਦਾ ਇਹ ਕੁੱਤਾ ਹੈ ਇਹਨੂੰ ਬੰਨਣ। ਇਹ ਜ਼ਿਆਦਾ ਭੌਂਕਣ ਲੱਗ ਪਿਆ, ਹਲਕਾ ਹੋ ਗਿਆ ਹੈ, ਲੋਕਾਂ ਕੋਲ ਪੈਸੇ ਖਾਣ ਲੱਗ ਗਿਆ ਹੈ, ਇਹਨੂੰ ਗੰਦੀ ਆਦਤ ਪੈ ਗਈ ਹੈ। ਕਿਉਂਕਿ ਵੇਖੋ, ਨਾਲੇ ਇਹਨੇ ਉਸ ਬੰਦੇ ਦਾ ਬਾਜ ਚੁੱਕਿਆ, ਨਾਲੇ ਉਹਦੇ ਮੋਬਾਇਲ ਇਹਨੇ ਲਿਆ, ਨਾਲੇ ਉਹਨੂੰ ਜ਼ਹਿਰੀਲੀ ਚੀਜ਼ ਦਿੱਤੀ। ਮਾੜੀ ਗੱਲ ਹੈ। ਬਾਕੀ ਆਪਾਂ ਸਭ ਦਲ ਪੰਥਾਂ ਦੇ ਜਥੇਦਾਰਾਂ ਸਾਹਿਬਾਨਾਂ ਨੂੰ ਕਹਿੰਦੇ ਹਾਂ ਵੀ ਇਹਨਾਂ ਨੂੰ ਫੜਨ।
ਬਾਬਾ ਜੀ, ਗੱਲ ਕਰੀਏ ਕਾਫੀ ਟਾਈਮ ਪਹਿਲਾਂ ਤੋਂ, ਮੈਂ ਪਹਿਲਾਂ ਜਿੱਦਾਂ ਇਹਨਾਂ ਕਿਹਾ ਵੀ ਕਾਫੀ ਟਾਈਮ ਤੋਂ ਪਹਿਲਾਂ ਜਿਹੜਾ ਨਿਹੰਗ ਬਾਣੇ ਦੇ ਵਿੱਚ ਕੰਮ ਕਰ ਰਿਹਾ, ਤੇ ਹੁਣ ਪਹਿਲਾਂ ਕਿਉਂ ਨਹੀਂ ਰੋਕ ਪਾਈ ਗਈ? ਹੁਣ ਵੀ ਗੱਲਾਂ ਆ ਰਹੀਆਂ ਕਿ ਵੀ ਉਹ ਨਿਹੰਗ ਨਹੀਂ ਹੈਗਾ, ਇਹ ਨਹੀਂ ਹੈਗਾ, ਵੀ ਹੁਣ ਕੀ ਪਹਿਲਾਂ ਕਿਉਂ ਨਹੀਂ ਕੀਤਾ ਹੈ?
ਇਹ ਜਦੋਂ ਜ਼ਿਆਦੀਆਂ ਕਰਤੂਤਾਂ ਨਜ਼ਰ ਆਉਂਦੀਆਂ ਨਾ, ਫਿਰ ਪਤਾ ਲੱਗਦਾ। ਥੋੜ੍ਹੀ ਬਹੁਤੀ ਛੋਟੀ ਮੋਟੀ ਕਰਤੂਤ ਤੋਂ ਬੰਦੇ ਦਾ ਪਤਾ ਨਹੀਂ ਲੱਗਦਾ। ਜੇ ਹੁਣ ਉਹ ਜ਼ਿਆਦੀਆਂ ਕਰਤੂਤਾਂ ਕਰਨ ਲੱਗ ਗਿਆ ਤੇ ਹੁਣ ਤਾਂ ਉਹਨੂੰ ਫੜਨਾ ਪਏਗਾ ਨਾ। ਹੁਣ ਹੱਦ ਟੱਪਣ ਲੱਗ ਗਿਆ ਨਾ, ਜਦੋਂ ਹੱਦ ਟੱਪੇ ਫਿਰ ਉਹਨੂੰ ਕਾਬੂ ਕਰਨਾ ਚਾਹੀਦਾ।
ਇੱਕ ਸਹਿਜ ਅਰੋੜਾ ਦਾ ਵੀ ਬਿਆਨ ਹੈ, ਕਹਿੰਦੇ ਉਹ ਸਾਡੇ ਜਿਹੜੇ ਸ਼ਾਪ ਦੇ ਵਿੱਚ ਗਿਆ, ਉੱਥੇ ਪੈਸਿਆਂ ਦੀ ਕੋਈ ਮੰਗ ਕੀਤੀ, ਕਿ ਇਹ ਹਕੀਕਤ ਹੈ?
50,000 ਦੀ ਮੰਗ ਕੀਤੀ ਉਹਨੇ ਕਿ ਜਿਹੜਾ ਇਹ ਆਪਣਾ ਕੋਈ ਤੁਹਾਡਾ ਵੀ ਮਤਲਬ ਜੋ ਵੀ ਇਹਨਾਂ ਦਾ ਗਲਤ ਮਲਤ ਕੋਈ ਕੇਸ ਹੈਗਾ, ਉਹਨੂੰ ਮੈਂ ਠੱਪ ਕਰਨ ਵਾਸਤੇ ਵੀ ਮੈਨੂੰ 50,000 ਰੁਪਈਆ ਦਿਓ ਤੇ ਮੈਂ ਇਹਨੂੰ ਰਫਾ ਦਫਾ ਕੇਸ ਨੂੰ ਕਰਾਂਗਾ।
50,000 ਰੁਪਏ ਦੀ ਮੰਗ।
50,000 ਰੁਪਏ ਦੀ ਮੰਗ ਕੀਤੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਜਿਹੜਾ ਸਹਿਜ ਅਰੋੜੇ ਦੀ ਵੀਡੀਓ ਜਿਹੜੀ ਆ ਦੁਬਾਰਾ ਇੱਕ ਜਿਹੜਾ ਦੁਨੀਆ ਬਾਰੇ ਕਿਹਾ, ਤੁਸੀਂ ਦੇਖੀ ਹੋਣੀ ਵੀਡੀਓ, ਕਿ ਫਿਰ ਤੋਂ ਜਿਹੜਾ ਉਸ ਤੇ ਵਿਵਾਦ ਚਾਲੂ ਹੋ ਗਿਆ ਹੈ?
ਗੱਲ ਖਾਲੀ ਇੰਨੀ ਕੀ ਆ, ਪੂਰੀ ਫੇਸਬੁੱਕ ਦੇ ਵਿੱਚ, ਪੂਰੇ ਇੰਸਟਾਗ੍ਰਾਮ 'ਚ ਸਿਰਫ ਸਹਿਜ ਅਰੋੜਾ ਚਾਹੀਦਾ ਹੈ ਔਰ ਰਮਨਦੀਪ ਚਾਹੀਦਾ ਹੈ, ਠੀਕ ਹੈ। ਇਹਨਾਂ ਨੂੰ ਕੋਈ ਕੰਮ ਨਹੀਂ ਆ। ਰਮਨਦੀਪ ਇੱਕ ਐਸਾ ਨਿਹੰਗ ਆ, ਉਹ ਨਿਹੰਗ ਸਿੰਘ ਤਾਂ ਹੈ ਹੀ ਨਹੀਂ ਆ।
ਜਿਹੜਾ ਨਿਹੰਗ ਸਿੰਘ ਹੁੰਦਾ, ਉਹ ਧੀਆਂ ਭੈਣਾਂ ਦੀ ਇੱਜ਼ਤ ਰੱਖਦਾ। ਮੈਂ ਤਾਂ ਰਮਨਦੀਪ ਨੂੰ ਖੁੱਲ੍ਹੇਆਮ ਬੋਲਦੀ ਹਾਂ, ਤੂੰ ਲਿਆ ਤਾਂ ਸਹੀ, ਤੇਰੇ ਕੋਲ ਮੇਰਾ ਕਿਹੜਾ ਪ੍ਰੂਫ ਆ? ਮੈਂ ਕਦੇ ਨਿਹੰਗ ਸਿੰਘਾਂ ਨੂੰ ਕਦੇ ਮਾੜਾ ਨਹੀਂ ਕਿਹਾ, ਮੈਂ ਕਦੇ ਗੁਰਦੁਆਰਾ ਸਾਹਿਬ ਨੂੰ ਨਹੀਂ ਮਾੜਾ ਕਿਹਾ। ਤੂੰ ਮੇਰੇ ਕਿੰਨੀ ਮੈਂ ਤੁਹਾਨੂੰ ਪ੍ਰੂਫ ਸਾਰੇ ਦਿਖਾਏ, ਕਿੰਨੇ ਅਸ਼ਲੀਲ ਕਮੈਂਟ ਮੈਨੂੰ ਆਉਂਦੇ ਸੀਗੇ, ਠੀਕ ਹੈ, ਮੇਰੀ ਵੀਡੀਓ ਨੂੰ ਕੱਟਿਆ। ਜੇ ਉਹਨਾਂ ਕੋਈ ਕਿਹੜੀ ਕੁੜੀ ਇੱਦਾਂ ਸਹਿੰਦੀ ਆ? ਜੇ ਮੈਂ ਉਸ ਦੁੱਖ ਨੂੰ ਆਪਣੇ ਸ਼ੇਅਰ ਕੀਤਾ ਤਾਂ ਇਹਨਾਂ ਨੇ ਮੇਰੀ ਵੀਡੀਓ ਨੂੰ ਕੱਟ ਕੇ, ਠੀਕ ਹੈ, ਕੱਟ ਕੇ ਇਹਨਾਂ ਨੇ ਮੇਰੇ ਉੱਪਰ ਨਾਜਾਇਜ਼ ਪਰਚਾ ਕੀਤਾ। ਰਮਨਦੀਪ ਪਰਚਿਆਂ ਤੋਂ ਨਹੀਂ ਡਰਦਾ, ਕਿਉਂਕਿ ਰਮਨਦੀਪ ਦੇ ਨਾਲ ਵੱਡੀ ਜਿਹੜੇ ਬਹੁਤ ਵੱਡੇ ਵੱਡੇ ਬਾਬੇ ਉਹਦੇ ਨਾਲ ਜੁੜੇ ਹੋਏ ਆ, ਠੀਕ ਹੈ, ਉਹਨੂੰ ਕੋਈ ਡਰ ਨਹੀਂ ਆ, ਪਰ ਉਹਨੂੰ ਡਰ ਮੈਂ ਦਿਲਾਉਂਗੀ, ਕਿਉਂਕਿ ਸਹਿਜ ਅਰੋੜਾ ਨੂੰ ਕੋਈ ਡਰ ਨਹੀਂ ਆ, ਠੀਕ ਹੈ। ਸਹਿਜ ਅਰੋੜਾ, ਤੇਰੇ ਹੁਣ ਮੂੰਹ 'ਚ ਆਵਾਜ਼ ਆ ਗਈ, ਤੇਰੇ ਮੂੰਹ 'ਚ ਆਵਾਜ਼, ਤੈਨੂੰ ਮੈਂ ਕਲੀਨ ਸ਼ੇਵ ਕਰਾਉਣਾ, ਤੂੰ ਟੈਨਸ਼ਨ ਨਾ ਲੈ। ਤੂੰ ਪੱਗ ਤੇਰੀ ਤੂੰ ਪੱਗ ਦੇ ਕਾਬਿਲ ਨਹੀਂ ਆ, ਤੂੰ ਪੱਗ ਦੇ ਕਾਬਿਲ, ਤੂੰ ਪੱਗ ਥੋੜੀ ਬੰਨ੍ਹਿਆ, ਤੂੰ ਤਾਂ ਕੱਪੜਾ ਲਪੇਟਿਆ ਹੈ, ਠੀਕ ਹੈ। ਤੇਰੀ ਜਨਾਨੀ ਸਿੰਘਣੀ ਆ, ਕਿਹੜੇ ਐਂਗਲ ਤੋਂ ਕੌਰ ਆ? ਕੌਰ ਜਿਹੜੀਆਂ ਹੁੰਦੀਆਂ, ਜਾ ਕੇ ਦੇਖ ਕੇ ਆਓ ਕੌਰ ਕੀ ਹੁੰਦਾ। ਕੌਰ ਨੂੰ ਦਾਗ ਨਾ ਲਾਓ, ਉਹ ਕੌਰ ਢਿੱਡ ਨਹੀਂ ਦਿਖਾਉਂਦੀਆਂ। ਕੌਰ ਉਸ ਗੁਰਪ੍ਰੀਤ ਕੌਰ ਨੂੰ ਲੈ ਕੇ ਆਈ, ਹੁਣ ਮੈਂ ਛੱਡਣਾ ਕਿਸੇ ਨੂੰ ਨਹੀਂ ਆ, ਠੀਕ ਹੈ ਨਾ? ਮੇਰੇ ਨਾਲ ਪੰਗਾ ਨਾ ਲਈ। ਤੇ ਮੈਂ ਹੁਣ ਸਮਸਤ, ਮੈਂ ਜ਼ਿਆਦਾ ਅੱਜ ਕੁਛ ਨਹੀਂ ਬੋਲਣਾ, ਠੀਕ ਹੈ।
ਤੁਸੀਂ ਪਹਿਲਾਂ ਵੀ ਜਿਹੜਾ ਪ੍ਰਦਰਸ਼ਨ ਕੀਤਾ ਸੀਗਾ ਕੁੱਲ੍ਹੜ ਪੀਜ਼ੇ ਦੇ ਬਾਹਰ, ਉਦੋਂ ਕੀ ਕਾਰਨ ਸੀਗਾ?
ਪਹਿਲਾ ਕਾਰਨ ਸੀਗਾ ਕਿ ਮੇਰੇ ਉੱਪਰ ਨਾਜਾਇਜ਼ ਪਰਚਾ ਹੋਇਆ, ਜਿਹੜਾ 72 ਨੰਬਰ FIR number ਤੇ 73 ਆ। ਪ੍ਰਗਟ ਸਿੰਘ ਜੀ ਬਾਬਾ ਜੀ ਬੈਠੇ ਆ, ਕਿਸ ਤਰ੍ਹਾਂ ਇਹਨਾਂ ਰਮਨਦੀਪ ਨੇ ਕ੍ਰਿਸਚਨਾਂ ਨਾਲ ਮਿਲ ਕੇ, ਕ੍ਰਿਸਚਨ ਕੌਮ ਨਾਲ ਮਿਲ ਕੇ, ਪ੍ਰਗਟ ਸਿੰਘ ਬਾਬਾ ਜੀ ਵੀ ਸੀਗੇ, ਉਹਨਾਂ ਨਾਲ ਮਿਲ ਕੇ ਮੇਰੇ ਉੱਪਰ ਨਾਜਾਇਜ਼ ਪਰਚਾ ਕਰਾਇਆ। ਪ੍ਰਗਟ ਸਿੰਘ ਬਾਬਾ ਜੀ ਸਾਹਮਣੇ ਬੈਠੇ, ਇਹ ਵੀ ਉਹ ਸੀਗੇ, ਉਹਨਾਂ ਵਿੱਚੋਂ ਇੱਕ ਸੀ ਜਿਨ੍ਹਾਂ ਨੇ ਮੇਰੇ ਉੱਪਰ ਪਰਚਾ ਕਰਾਇਆ। ਕਾਹਦੇ ਲਈ ਕਰਾਇਆ, ਉਹਨਾਂ ਤੋਂ ਪੁੱਛੋ।
ਮਨੀਸ਼ ਜੀ, ਕਿਹਨੇ ਕਰਾਇਆ ਸੀ ਪਰਚਾ?
ਰਮਨਦੀਪ ਮੰਗੂ ਮੱਠ ਨੇ।
ਪਰ ਉੱਥੇ ਰਮਨਦੀਪ ਮੰਗੂ ਮੱਠ ਦਾ ਕੋਈ ਰੋਲ ਨਹੀਂ ਸੀਗਾ। ਮੈਂ ਇਹ ਪੁੱਛਿਆ ਵਾ ਕਿ ਕੁੱਲ੍ਹੜ ਪੀਜ਼ੇ ਦੇ ਬਾਹਰ ਤੁਹਾਡਾ ਪ੍ਰਦਰਸ਼ਨ ਪਿੱਛੇ ਹੋਇਆ ਸੀਗਾ, ਉਹ ਕਿਸ ਵਾਸਤੇ?
ਹਾਂਜੀ।
ਕਿਉਂਕਿ ਕਮੈਂਟਾਂ ਦੇ ਵਿੱਚ ਇਹ ਵੀ ਆਉਂਦੇ ਵੀ ਇਹ ਵੀ ਪੋਪੂਲੈਰਿਟੀ ਲੈਣ ਵਾਸਤੇ, ਇੱਦਾਂ ਦੇ ਬੜੇ ਕਮੈਂਟ ਆਉਂਦੇ ਆ ਜੋ ਰੀਅਲਟੀ ਹੈਗੀ ਹੈ।
ਹਾਂਜੀ।
ਤੇ ਉਹ ਪ੍ਰਦਰਸ਼ਨ ਕਾਹਦੇ ਵਾਸਤੇ ਸੀਗਾ, ਉਹ ਵੀ ਦੱਸੋ।
ਹਾਂਜੀ, ਉਹ ਪ੍ਰਦਰਸ਼ਨ ਸੀਗਾ 70%। ਅੱਜ ਰਮਨਦੀਪ ਨੂੰ ਬੜੀ ਤਕਲੀਫ ਹੋਈ ਕਿ ਭਾਈ ਇਹਨੇ ਗੱਲ ਨਹੀਂ ਕੱਢਣੀ। ਮੈਂ ਹੁਣ ਫਿਰ ਵੀ ਬੋਲੂੰਗੀ, ਭੈਣ ਚੋਦ ਨੂੰ, ਉਹਨੂੰ ਅੱਜ ਬੜੀ ਤਕਲੀਫ ਹੋਈ। ਉਦੋਂ ਕਦੋਂ ਮਰ ਕਿੱਥੇ ਚਲੇ ਗਿਆ ਸੀਗਾ ਜਦੋਂ 70% ਆਦਮੀ ਤੂੰ ਵੀ ਬੈੱਡਰੂਮ 'ਚ ਵੀਡੀਓ ਬਣਾਉਂਦੇ, ਕਿੱਥੇ ਸੀਗਾ ਰਮਨਦੀਪ? ਮੈਂ ਕੱਲੀ ਜਨਾਨੀ ਸੀਗੀ, ਡੀਸੀ ਆਫਿਸ ਦੇ ਬਾਹਰ ਬੈਠੀ ਸੀਗੀ। 70% ਅਰੋੜਾ ਦੀ ਮਾਂ ਕਹਿੰਦੀ ਆ 70% ਆਦਮੀ ਤੀਵੀਂ ਬੈੱਡਰੂਮ ਦੇ ਵਿੱਚ ਇੱਦਾਂ ਹੀ ਵੀਡੀਓ ਬਣਾਉਂਦੇ। ਭਾਜੀ, ਜਿਹੜੇ ਸਿੰਘ ਹੁੰਦੇ ਨਾ, ਜਿਹੜੇ ਦਾੜ੍ਹਾ ਸਜਾਉਂਦੇ, ਜਿਹੜੇ ਕੇਸ਼ਕੀ ਦੀ ਇੱਜ਼ਤ ਕਰਦੇ ਨਾ, ਉਹ ਕਦੀ ਇੱਦਾਂ ਨਹੀਂ ਕਰਦੇ। ਧੀਆਂ ਭੈਣਾਂ ਦੀ, ਸਿੱਖ ਤਾਂ ਭੈਣਾਂ ਦੀ ਇੱਜ਼ਤ ਨੂੰ ਢੱਕਦੇ ਆ। ਆਹ ਕਾਹਦਾ ਸਿੱਖ ਆ ਰਮਨਦੀਪ ਤੇ ਸਹਿਜ ਅਰੋੜਾ? ਇਹਨਾਂ ਨੇ ਸਿੱਖ ਕੌਮ ਨੂੰ ਠੇਕੇਦਾਰੀ ਲਈ ਆ, ਪੈਸੇ ਲਏ ਆ ਤਾਂ ਕਿ ਸਿੱਖ ਕੌਮ ਨੂੰ ਇਹ ਭੰਨ ਸਕਣ, ਸਿੱਖ ਕੌਮ ਨੂੰ ਖਰਾਬ ਕਰ ਸਕਣ। ਇਹ ਮੇਰੇ ਰਹਿੰਦੇ ਨਹੀਂ ਹੋਊਗਾ, ਮੈਂ ਨਹੀਂ ਕਰੂੰਗੀ।
ਟਾਈਮ ਟਾਈਮ ਸਿਰ ਕਿਉਂ ਇਹ ਮੁੱਦੇ ਉੱਠਦੇ? ਕਿਉਂਕਿ ਚਲੋ ਉਹਨਾਂ ਨੇ ਗਲਤੀ ਮੰਨੀ, ਜੋ ਵੀ ਹੋਇਆ ਗਲਤੀ ਮੰਨ ਲਈ, ਉਸ ਤੋਂ ਬਾਅਦ ਕਿਉਂ ਨਹੀਂ ਉਹਨਾਂ ਨੂੰ ਜੀਣ ਦਿੱਤਾ ਜਾਂਦਾ ਹੈ? ਕਿਉਂ ਬਾਰ-ਬਾਰ ਇਹੋ ਜਿਹੀਆਂ ਟਿੱਪਣੀਆਂ ਤੁਹਾਡੇ ਵੱਲੋਂ ਵੀ ਜਾਂ ਕਿਸੇ ਹੋਰ ਵੱਲੋਂ ਵੀ ਸੋਸ਼ਲ ਮੀਡੀਆ 'ਤੇ ਜਿਹੜੇ ਆਉਂਦੇ ਰਹਿੰਦੇ?
ਭਾਜੀ, ਇੱਕ ਗੱਲ ਕਹਿਣਾ ਚਾਹੁੰਦੀ, ਟਿੱਪਣੀਆਂ ਕੌਣ ਕਰਦਾ? ਟਿੱਪਣੀਆਂ ਦੀ ਗੱਲ ਹੈ ਨਾ, ਹਰ ਵਾਰੀ ਗੱਲਾਂ ਇਹਨਾਂ ਦੀਆਂ ਹੁੰਦੀਆਂ। ਅਸੀਂ ਤਾਂ ਬਈ ਦੱਸਦੇ ਆ ਸਮਾਜ ਨੂੰ, ਡੇਲੇ ਬੋਲਦੇ ਖੋਲ ਕੇ ਦੇਖੋ ਕੀ ਕਰ ਰਹੇ ਆ ਲੋਕੀ।
ਠੀਕ ਹੈ, ਮੈਂ ਟਿੱਪਣੀਆਂ ਕਦੇ ਕੀਤੀਆਂ ਨਹੀਂ ਆ। ਮੈਂ ਅਗਰ ਮੈਨੂੰ ਫੇਮਸ ਹੋਣਾ ਨਾ, ਤੇ ਮੈਂ ਡੀਸੀ ਆਫਿਸ ਦੇ ਬਾਹਰ ਆਪਣੇ ਦੋ ਬੱਚੇ ਛੱਡ ਕੇ ਨਹੀਂ ਬੈਠਦੀ, ਮੈਂ ਜੇਲ੍ਹ ਨਹੀਂ ਜਾਂਦੀ, ਮੈਂ ਜੇਲ੍ਹਾਂ ਜਾਣ ਨੂੰ ਵੀ ਤਿਆਰ ਆ। ਠੀਕ ਹੈ ਨਾ?
ਤੁਹਾਨੂੰ ਵੀ ਜਿਹੜੇ ਕਮੈਂਟਾਂ ਦੇ ਵਿੱਚ ਬਦ ਸ਼ਬਦ ਬੋਲੇ ਜਾਂਦੇ ਉਹ?
ਬੋਲੀ ਜਾਣ ਦੋ। ਤੁਹਾਡੇ ਬਦ ਸ਼ਬਦਾਂ ਨਾਲ ਹੁਣ ਨਹੀਂ ਮੈਨੂੰ ਡਰ ਲੱਗਦਾ। ਤੁਸੀਂ 295 ਦੇਣ ਦੀ ਔਕਾਤ ਰੱਖਦੇ, ਮੈਂ ਸਹਿਣ ਦੀ ਤਾਂ ਔਕਾਤ ਰੱਖਦੀ। ਸੱਚ ਬੋਲੂੰਗੀ। ਵਨੀਤ ਕੌਰ ਆ ਮੈਂ, ਮੇਰੀ ਫੈਮਿਲੀ ਵਨੀਤ ਕੌਰ ਆ ਮੈਂ, ਫੈਮਿਲੀ ਮੇਰੀ ਗੁਰਸਿੱਖਾਂ ਦੀ ਆ ਤੇ ਮੈਂ ਧੀ ਹੈਗੀ ਸਿੱਖਾਂ ਦੀ। ਠੀਕ ਹੈ, ਬਾਈਬਲ ਮੈਂ ਪੜ੍ਹਦੀ ਆ, ਅਗਰ ਮੈਂ ਪੜ੍ਹਦੀ ਆ ਤਾਂ ਬਾਈਬਲ ਵੀ ਮੈਂ ਪੜ੍ਹ ਸਕਦੀ, ਮੈਂ ਕੁਰਾਨ ਸ਼ਰੀਫ ਵੀ ਪੜ੍ਹ ਸਕਦੀ। ਜੇ ਸਹਿਜ ਅਰੋੜਾ ਕਰਵਾ ਚੌਥ ਕਰ ਸਕਦਾ ਨਾ, ਫੈਂਟੇ ਕਰ ਸਕਦਾ, ਤੇ ਮੈਂ ਵੀ ਹਰ ਧਰਮ ਨੂੰ, ਰੱਬ ਨੂੰ ਜਾਣਨ ਵਾਸਤੇ ਪੜ੍ਹ ਸਕਦੀ। ਕਿਹੜਾ ਮੈਨੂੰ ਰੋਕੂਗਾ? ਮੈਂ ਦੇਖੂੰਗੀ, ਦੇਖੂੰਗੀ ਮੈਂ। I will see to it. ਆ ਬੈਠੇ ਪ੍ਰਗਟ ਸਿੰਘ ਜੀ ਬਾਬਾ ਜੀ, ਇਹਨਾਂ ਨੇ ਰਮਨਦੀਪ।
ਬਾਬਾ ਜੀ, ਕਿਵੇਂ ਦੇਖਦੇ ਹੋ ਕਿ ਲਗਾਤਾਰ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਟਿੱਪਣੀਆਂ ਜਾਂ ਫਿਰ ਇਦਾਂ ਦੇ ਜਿਹੜੇ ਬਦ ਸ਼ਬਦ ਬੋਲ ਜਿਹੜੇ ਚੱਲ ਹੀ ਰਹੇ ਨੇ, ਤੁਹਾਨੂੰ ਪਤਾ ਹੀ ਹੈ ਕਿਸ ਤਰੀਕੇ ਨਾਲ, ਕਿ ਸਹਿਜ ਅਰੋੜਾ ਨੂੰ ਹੁਣ ਇਦਾਂ ਹੀ ਜਿਉਣ ਨਹੀਂ ਦਿੱਤਾ ਜਾਊਗਾ? ਇਦਾਂ ਹੀ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਟਿੱਪਣੀਆਂ ਚੱਲਦੀਆਂ ਰਹਿਣਗੀਆਂ, ਕਿਉਂਕਿ ਉਹਨਾਂ ਨੇ ਮਾਫੀ ਮੰਗੀ ਹੈ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਇਹ ਰੌਲਾ ਕਾਫੀ ਦਿਨ ਦਾ ਚੱਲ ਰਿਹਾ, ਜਿਹੜਾ ਸਹਿਜ ਅਰੋੜਾ, ਜਿਹੜੇ ਕੁੱਲ੍ਹੜ ਪੀਜ਼ੇ ਵਾਲੇ ਆ, ਇਹਨਾਂ ਦਾ ਜੋ ਟਿੱਪਣੀਆਂ ਕਰ ਰਹੇ ਜਾਂ ਕਿਸੇ ਨੂੰ ਬਲੈਕਮੇਲ ਕਰ ਰਹੇ ਜਾਂ ਕਿਸੇ ਨਾਲ ਧੱਕਾ ਕਰ ਰਹੇ, ਕਿਸੇ ਧੀ ਭੈਣ ਨਾਲ ਜ਼ੁਲਮ ਹੋ ਰਿਹਾ, ਇਹ ਬਿਲਕੁਲ ਗਲਤ ਹੋ ਰਿਹਾ, ਬਿਲਕੁਲ ਗਲਤ ਕੀਤਾ ਜਾ ਰਿਹਾ। ਅਤੇ ਇਹ ਜਦੋਂ ਦਾ ਵੀ ਕਰ ਰਿਹਾ, ਜਿੱਦਾਂ ਕਹਿ ਰਹੀ ਹੈ ਕਿ ਉਹਨੇ ਕਿਹਾ ਵੀ ਇਹ ਤਾਂ ਆਖਰ ਇੱਕ ਦੋ ਮੀਆਂ ਬੀਬੀ ਆਪਣੀ ਵੀਡੀਓ ਬਣਾ ਸਕਦੇ ਆ, ਅਤੇ ਫਿਰ ਜੇ ਵੀਡੀਓ ਆਪਣੀ ਬਣਾ ਸਕਦੇ, ਫਿਰ ਤੁਸੀਂ ਲਿਆ ਲਿਆ ਕੇ ਡਿਸਕਾਂ ਕਿਉਂ ਚਲਾਉਂਦੇ ਹੋ? ਇਹਦੀ ਆਪਣੀ ਵੀਡੀਓ ਬਣਾ ਬਣਾ, ਫਿਰ ਕੁੱਲ੍ਹੜ ਪੀਜ਼ੇ ਦਾ ਕੰਮ ਹੀ ਕਿਉਂ ਖੋਲ੍ਹਿਆ? ਜੇ ਇਹੀ ਕੁਝ ਖੋਲ੍ਹਣਾ ਤਾਂ ਇਹੀ ਕੁਝ ਬਣਾ ਕੇ ਵੇਚੀ ਜਾਓ।
ਬਾਬਾ ਜੀ, ਉਹਦਾ ਸਪਸ਼ਟੀਕਰਨ ਹੋ ਚੁੱਕਾ ਹੈ ਮੇਰੇ ਖਿਆਲ ਪਹਿਲਾਂ, ਫਿਰ ਉਹ ਮਾਮਲਾ ਦੁਬਾਰਾ ਕਿਉਂ ਕੀਤਾ ਜਾ
ਇਹ ਦੁਬਾਰਾ ਜਿਹੜਾ ਮੰਗੂ ਮੱਠ ਨੇ ਰੌਲਾ ਛੇੜਿਆ 50,000 ਦੇ ਮਾਮਲੇ ਦਾ, ਰੌਲਾ ਚੱਲਣਾ ਹੀ ਹੈ। ਜਿਹੜਾ ਮੰਗੂ ਮੱਠ ਹੈ, ਜਦੋਂ ਉਹਨੇ ਇੱਕ ਸਪਸ਼ਟੀਕਰਨ ਦੇ ਦਿੱਤਾ ਜਾਂ ਉਹਨੇ ਮਾਫੀ ਮੰਗ ਲਈ, ਪਰ ਉਹਦੇ ਵਿੱਚ ਉਹਨੇ ਇੱਕ ਗੱਲ ਹੋਰ ਵੀ ਕਹਿ ਦਿੱਤੀ ਨਾ ਕੁੱਲ੍ਹੜ ਪੀਜ਼ੇ ਨੇ ਵੀ ਵੀਡੀਓ ਇਹੋ ਜਿਹੀ ਇੱਕ ਹੋਰ ਵੀ ਆ ਸਕਦੀ ਆ, ਕਿਹਾ ਕਿ ਨਹੀਂ ਕਿਹਾ? ਪਰ ਉਹਦੀ ਮਾਂ ਨੇ ਜਿਹੜੀ ਇਹ ਗੱਲ ਕਹੀ ਸੀਗੀ ਕਿ ਇਹੋ ਜਿਹੀਆਂ ਵੀਡੀਓ ਦਾ ਆਖਰ ਇੱਕ ਮੀਆਂ ਬੀਬੀ ਬਣਾਉਂਦੇ ਹੀ ਆ, ਕਿੱਥੇ ਲਿਖਿਆ ਹੈ?
ਰਿਹਾ? ਉਹ ਵੀ ਤਾਂ ਤੁਹਾਡੇ ਦੇ ਵਿੱਚੋਂ ਹੀ ਆ, ਉਹ ਵੀ ਤਾਂ ਨਿਹੰਗ ਸਿੰਘ ਹੈ।
ਕੌਣ ਨਿਹੰਗ ਆ?
ਮੰਗੂ ਮੱਠ।
ਕੌਣ ਕਹਿੰਦਾ ਨਿਹੰਗ ਆ?
ਨਿਹੰਗ ਬਾਣੇ ਦੇ ਵਿੱਚ ਹੁੰਦੇ ਆ, ਤੁਹਾਡੇ ਨਾਲ ਵੀ ਮੇਰੇ ਖਿਆਲ ਪਹਿਲਾਂ ਦੇਖੇ ਨੇ ਤੁਹਾਡੇ।
ਦੇਖੋ, ਕੁੱਤਾ ਖੱਲ ਪਾ ਕੇ ਕਦੇ ਸ਼ੇਰ ਨਹੀਂ ਬਣਦਾ। ਅਸੀਂ ਜਨਮ ਤੋਂ ਹੀ ਸ਼ੇਰ ਆ। ਉਹ ਖੱਲ ਪਾ ਕੇ ਕੁੱਤਾ ਬਣਿਆ, ਉਹ ਵੀ ਹਲਕਿਆ ਹੋਇਆ, ਉਹਦਾ ਹਲਕਿਆ ਹੋਇਆ। ਪਰ ਮੈਂ ਜਦੋਂ ਇਸ ਵਨੀਤ ਕੌਰ 'ਤੇ ਪਰਚਾ ਹੋਇਆ ਸੀ, ਉਦੋਂ ਮੈਂ ਵੀ ਨਾਲ ਸੀ।
ਪਰ ਜਦੋਂ ਪਰਚਾ ਹੋਇਆ, ਪਰਚਾ ਵੀ ਮੈਂ ਹੀ ਕਰਾਇਆ ਸੀ। ਜਦੋਂ ਮੈਨੂੰ ਇਹਨਾਂ ਨੇ ਕਿਹਾ ਕਿ ਇਹ ਵਨੀਤ ਕੌਰ ਨੇ, ਮੈਂ ਇਹਦਾ ਨਾਮ ਵੀ ਨਹੀਂ ਜਾਣਦਾ ਉਦੋਂ, ਇਹਨੇ ਇੱਕ ਬੀਬੀ ਕਿਹਾ ਸੀ, ਬੀਬੀ ਨੇ ਇਹ ਆਹ ਗੱਲ ਬੋਲੀ ਆ, ਮੈਨੂੰ ਤਾਂ ਵੀਡੀਓ ਵੀ ਨਹੀਂ ਦਿਖਾਈ, ਮੈਨੂੰ ਤਾਂ ਇਹਨਾਂ ਨੇ ਮੂੰਹ 'ਤੇ ਦੱਸਿਆ ਵੀ ਆਹ ਗੱਲ ਕਹੀ ਗਈ ਆ ਕਿ ਇਹ ਬੀਬੀ ਨੇ ਇਹ ਗੱਲ ਕਹੀ ਆ ਵੀ ਗੁਰੂ ਘਰ ਦੇ ਵਿੱਚ ਇਹਨੇ ਇਹ ਕਬੂਲਿਆ ਵਾ ਕਿ ਹਾਂ, ਮੈਂ ਗੁਰੂ ਘਰ ਜਾ ਕੇ ਇਹ ਕੰਮ ਕਰਦੀ ਹਾਂ, ਗਲਤ ਕੰਮ ਕਰਦੀ ਹਾਂ। ਅਤੇ ਮੈਂ ਇਹਨਾਂ ਨੂੰ ਇਹ ਵੀ ਗੱਲ ਪੁੱਛੀ, ਮੈਨੂੰ ਵੀਡੀਓ ਦਿਖਾਓ। ਕਹਿੰਦਾ ਜੀ ਵੀਡੀਓ ਸਾਡੇ 'ਤੇ ਯਕੀਨ ਨਹੀਂ ਆ। ਅਤੇ ਮੇਰੇ ਨਾਲ ਬਾਬਾ ਸਾਹਿਬ ਸਿੰਘ ਲਾਡੋਵਾਲ ਜਿਹੜੇ ਹਾੜੀ ਵੜਦੇ ਨਾਲ ਉਹਦੇ ਛਾਉਣੀ ਆ, ਮੈਨੂੰ ਫੋਨ ਉਹਨਾਂ ਦਾ ਆਇਆ। ਮੈਂ ਜੇ ਕਹਿੰਦਾ ਵੀ ਜੇ ਮੈਨੂੰ ਕਹਿੰਦੇ ਕਿ ਰਮਨ ਦੀ ਮੰਗੂ ਮੱਠ, ਤਾਂ ਮੈਂ ਉਹਦੇ ਨਾਲ ਤੁਰਦਾ ਹੀ ਨਹੀਂ ਆ, ਕਿਉਂ ਮੈਂ ਉਹਨਾਂ ਨੂੰ ਜਾਣਦਾ, ਸਾਡੇ ਦਲ ਦਾ ਬੰਦਾ ਹੀ ਨਹੀਂ ਉਹ। ਅਸੀਂ ਦਲ ਦੇ ਸੇਵਾਦਾਰ ਹਾਂ, ਦਲ ਪੰਥ ਦੇ ਸਾਡੇ ਤੁਸੀਂ ਦੇਖਦੇ ਹੀ ਹੋ, ਸਾਨੂੰ ਹੱਕ ਜਥੇਦਾਰ ਬੁਲਾਉਂਦਾ, ਇਹਨਾਂ ਨੂੰ ਕਿਉਂ ਨਹੀਂ ਬੁਲਾਉਂਦਾ?
ਤੁਹਾਡੇ ਵੱਲੋਂ ਰੋਕਿਆ ਕਿਉਂ ਨਹੀਂ ਜਾਂਦਾ ਫਿਰ?
ਦੇਖੋ ਜੀ, ਹੁਣ ਰੋਕਾਂਗੇ। ਹੁਣ ਤਾਂ ਆਪਾਂ ਇੱਕ ਗੱਲ ਕਹਿਣੀ ਚਾਹੁੰਦਾ, ਚਾਹੇ ਬਾਬਾ ਬਲਬੀਰ ਸਿੰਘ ਬੁੱਢਾ ਦਲ ਵਾਲੇ ਆ, ਚਾਹੇ ਬਾਬਾ ਰਾਜਾ ਰਾਜ ਸਿੰਘ ਹਰਬਾ ਖਰਮਾ ਤਰਨਾ ਦਲ ਤੋਂ ਆ, ਬਾਬਾ ਕੁਲਵਿੰਦਰ ਸਿੰਘ ਚਮਕੌਰ ਸਾਹਿਬ ਵਾਲੇ ਆ, ਬਾਬਾ ਮੇਜਰ ਸਿੰਘ ਆ ਤਰਨਾ ਦਲ ਤੋਂ, ਬਾਬਾ ਪੰਜਾਬ ਸਿੰਘ ਸੁਲਤਾਨ ਪਿੰਡ ਵਾਲੇ ਆ, ਇਹ ਜਿੰਨੀਆਂ ਵੀ ਪੰਥ ਦਲ ਸੇਵਾ ਸਮਤ ਚੱਲਦੀਆਂ ਸੰਸਥਾਵਾਂ ਚੱਲ ਰਹੀਆਂ ਨੇ, ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣੀ ਚਾਹੁੰਦਾ, ਅਗਰ ਇਹਨਾਂ ਜਥੇਦਾਰਾਂ ਦੇ ਵਿੱਚੋਂ ਕਿਸੇ ਦਾ ਵੀ ਇਹ ਫੌਜੀ ਹੈ ਜਾਂ ਇਹ ਨਿਹੰਗ ਸਿੰਘ ਹੈ, ਜਿਹਦਾ ਵੀ ਹੈਗਾ, ਅਤੇ ਉਹ ਇਹਨੂੰ ਸੰਗਲੀ ਪਾ ਲਵੇ। ਨਹੀਂ, ਮੈਂ ਬੇਨਤੀ ਕਰਨੀ ਚਾਹੁੰਦਾ, ਫਿਰ ਮੈਨੂੰ ਇਹ ਇੱਕ ਦੋ ਦਿਨ ਦੇ ਵਿੱਚ ਹੁਕਮ ਲਾ ਦੇਣ ਤਾਂ ਮੈਂ ਇਹਨੂੰ ਨੱਥ ਪਾਵਾਂ, ਕਿਉਂਕਿ ਇਹੋ ਜਿਹੇ ਬਹੁਤ ਤੁਰੇ ਫਿਰਦੇ ਨੇ ਵਿੱਕੀ ਥੋਮਸ ਵਰਗੇ, ਜਿਹੜੇ ਬੰਦੇ ਆ ਕੇ ਅਤੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਅਸੀਂ ਹਮੇਸ਼ਾ ਧੀਆਂ ਦੇ ਹੱਕ 'ਚ ਖੜ੍ਹਦੇ ਹਾਂ ਔਰ ਖੜ੍ਹਦੇ ਆ ਰਹੇ ਹਾਂ। ਘੱਟੋ ਘੱਟ ਵੀ 300 ਕੇਸ ਮੈਂ ਸੋਲਵ ਕਰ ਚੁੱਕਿਆ, ਇਹ ਆਪ ਜੀ ਨੂੰ ਵੀ ਪਤਾ, ਨਿੱਤ ਚਾਹੇ ਕੋਈ ਵੀ ਧਰਮ ਦਾ ਹੋਵੇ। ਦੂਜੀ ਗੱਲ ਇਹ ਗੱਲ ਕਹੀ ਆ ਕਿ ਬਾਈਬਲ ਕੋਈ ਨਹੀਂ ਪੜ੍ਹ ਸਕਦਾ। ਦੇਖੋ, ਪੜ੍ਹ ਸਕਦਾ, ਅਧਿਕਾਰ ਆ, ਇਹ 'ਚ ਪੜ੍ਹਨ 'ਚ ਕੀ ਹਰਜ ਆ? ਕੋਈ ਹਰਜ ਨਹੀਂ ਹੈਗਾ। ਮੈਂ ਕੁਰਾਨ ਪੜ੍ਹ ਸਕਦਾ, ਬਾਈਬਲ ਪੜ੍ਹ ਸਕਦਾ, ਰਮਾਇਣ ਪੜ੍ਹ ਸਕਦਾ। ਇਹ ਸਾਡੇ ਪੜ੍ਹਨ ਦੀ ਸਾਡੇ ਅੰਦਰ ਸ਼ਕਤੀ ਹੋਣੀ ਚਾਹੀਦੀ ਆ ਕਿ ਆਪਾਂ ਪੜ੍ਹ ਕੇ ਸਹਿਨ ਕਰ ਸਕਦੇ ਹਾਂ। ਅਲੱਗ ਅਲੱਗ ਰਮਾਇਣ ਦੇ ਵਿੱਚ ਕੀ ਲਿਖਿਆ, ਗੁਰੂ ਗ੍ਰੰਥ ਸਾਹਿਬ 'ਚ ਕੀ ਲਿਖਿਆ ਔਰ ਕ੍ਰਿਸ਼ਨਾ ਦੇ ਇਤਿਹਾਸ 'ਚ ਕੀ ਲਿਖਿਆ, ਇਹਦੇ ਪੜ੍ਹ ਕੇ ਅੰਦਰੋਂ ਉਹਨੂੰ ਕਵਰ ਕਿਵੇਂ ਕਰਨਾ, ਉਹ ਬੰਦੇ ਦੀ ਆਪਣੀ ਪਾਵਰ ਆ।
ਹੁਣ ਕੀ ਕਾਰਵਾਈ ਕਰੋਗੇ ਜੇ ਉਹ ਨਿਹੰਗ ਨਾ ਹੋਇਆ ਤੁਹਾਡੇ ਸਾਹਮਣੇ?
ਨਿਹੰਗ ਨਹੀਂ ਅਸੀਂ ਤਾਂ ਉਹਦਾ। ਮੈਂ ਤਾਂ ਹੁਣ ਇਹੀ ਗੱਲ ਕਹਿਣੀ ਆ, ਜਥੇਦਾਰਾਂ ਦੇ ਵਿੱਚ ਮੇਰੀ ਗੱਲ ਹੋਣੀ ਆ ਔਰ ਕੱਲ੍ਹ ਨੂੰ ਵੀ ਮੈਂ ਗੱਲ ਕਰੂੰਗਾ। ਔਰ ਇਹਦਾ ਬਾਣਾ ਜਿਹੜਾ ਆ ਇਹ ਮੈਂ ਉਤਰਵਾਉਣਾ, ਬਾਣਾ ਨਹੀਂ ਰਹਿਣ ਦੇਣਾ ਮੈਂ, ਕਿਉਂਕਿ ਸਾਡੇ ਸਮਾਜ ਵਿੱਚ, ਸਾਡੇ ਦਲ ਦੇ ਵਿੱਚ, ਸਾਡੇ ਪੰਥ ਦੇ ਵਿੱਚ ਇਹ ਜਿਹੜਾ ਬਾਣਾ ਪਾ ਕੇ ਸਾਡੇ ਨਿਹੰਗ ਸਿੰਘ ਦਲ ਪੰਥ ਨੂੰ ਬਦਨਾਮ ਕਰ ਰਿਹਾ, ਇਹ ਅਸੀਂ ਨਹੀਂ ਹੋਣ ਦੇਣਾ। ਔਰ ਮੈਂ ਆਪਣੇ ਜਥੇਬੰਦੀ ਦੇ ਵਿੱਚ ਸਾਡੇ ਜਿਹੜੇ ਵੱਡੇ ਜਥੇਦਾਰ ਆ, ਜਿਨ੍ਹਾਂ ਦੇ ਨਾਲ ਮੈਂ ਚੱਲਦਾ, ਕਿਉਂਕਿ ਮੈਨੂੰ ਉਹ ਮੰਨਣ, ਕਿਉਂਕਿ ਮੈਨੂੰ ਉਹਨਾਂ ਨੇ ਪਾਵਰ ਦਿੱਤੀ ਹੋਈ ਆ। ਮੈਂ ਮੀਡੀਆ ਰਾਹੀਂ ਕਹਿ ਰਿਹਾ, ਮੈਨੂੰ ਪਾਵਰ ਮਿਲੀ ਹੋਈ ਆ। ਮੈਨੂੰ ਮੋਹਾਲੀ ਮੋਰਚੇ ਤੋਂ ਪੰਜ ਮਹਾਂਕਾਲ ਜਥੇਬੰਦੀਆਂ ਵਿੱਚ ਮੈਨੂੰ ਪਾਵਰ ਦਿੱਤੀ ਗਈ ਆ। ਮੈਂ ਧੌਣੋਂ ਫੜ ਸਕਦਾ, ਚਾਹੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋਣ, ਚਾਹੇ ਕੋਈ ਵੀ ਕਿਸੇ ਘਰ ਦਾ ਬੰਦਾ ਹੋਵੇ, ਅਗਰ ਸਾਡੇ ਪੰਥ ਵਿੱਚ ਗਲਤ ਕਰ ਰਿਹਾ, ਉਹਨੂੰ ਮੈਨੂੰ ਗਾਟਾ ਫੜਨ ਦਾ ਅਧਿਕਾਰ ਮਿਲਿਆ ਹੈ, ਮੈਂ ਫੜ ਸਕਦਾ ਔਰ ਇਹਨੂੰ ਬਣਦੀ ਸਜ਼ਾ ਕਰੂੰਗਾ ਇਹਦੇ ਉੱਤੇ। ਜਿਹੜੀ ਜੋ ਵੀ ਕਿਸੇ ਲੋਕਾਂ ਕੋਲ ਪੈਸੇ ਲੈ ਕੇ ਜਾਂ ਕਿਸੇ ਤਰੀਕੇ ਨਾਲ ਪੰਥ ਨੂੰ ਬਦਨਾਮ ਕਰ ਰਿਹਾ, ਇਹ ਅਸੀਂ ਨਹੀਂ ਹੋਣ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।